ਪੁਰਾਣੀ ਤਹਿਸੀਲ ਦੇ ਬਾਹਰ ਗੱਡੀ ਖੜ੍ਹੀ ਕਰਕੇ ਕੰਮ ਕਰਵਾਉਣ ਗਏ ਸਰਪੰਚ ਦੀ ਗੱਡੀ ਨੂੰ ਅਣਪਛਾਤੇ ਵਾਹਨ ਨੇ ਮਾਰ ਦਿੱਤੀ ਟੱਕਰ। ਟੱਕਰ ਮਾਰਨ ਦੇ ਨਾਲ ਗੱਡੀ ਦਾ ਹੋ ਗਿਆ ਨੁਕਸਾਨ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਕਰ ਰਹੇ ਹਨ ਜਾਂਚ।
ਮੇਰਾ ਨਾਮ ਮਨਜਿੰਦਰ ਸਿੰਘ ਆ, ਸਰਪੰਚ ਪਿੰਡ ਚੋਟ ਸਿੱਧਵਾਂ ਦਾ ਵਾਂ ਮੈਂ। ਤੇ ਮੈਂ ਨਾ ਪੁਰਾਣੀ ਤਹਿਸੀਲ 'ਚ ਇੱਕ ਰਜਿਸਟਰੀ ਲਿਖਣ ਡਏ ਸੀ, ਉੱਥੇ ਮੇਰੀ ਗਵਾਹੀ ਸੀਗੀ। ਤੇ ਅਸੀਂ ਗੱਡੀ ਲਾ ਕੇ ਆ ਜਿਹੜੇ ਲੜਕਿਆਂ ਵਾਲਾ ਸਕੂਲ ਵਾ ਮੇਨ ਰੋਡ ਤੇ, ਉੱਥੋਂ ਅੰਦਰ ਗਏ ਆ ਤੇ ਜਦੋਂ ਨੂੰ ਆਏ ਆ, ਸਾਰੀ ਗੱਡੀ ਪਿੱਛੋਂ ਕਿਸੇ ਨੇ ਮਾਰ ਕੇ ਭੰਨੀ ਆ। ਇੱਕ ਸਾਈਡ ਤੇ ਗੱਡੀ ਖਲੋਤੀ ਆ, ਕੱਚੇ ਪਾਸੇ ਲਾ ਕੇ ਆਊਟ ਸਾਈਡ ਤੇ ਆਣ ਕੇ ਕਿਸੇ ਨੇ ਭੰਨ ਦਿੱਤਾ ਸਾਰਾ, ਪਿਛਲੀ ਲਾਈਟ, ਬੰਪਰ, ਡਿੱਗੀ ਸਾਰੀ ਭੰਨ ਦਿੱਤੀ। ਇਹ ਨੁਕਸਾਨ ਤੇ ਕਾਫੀ ਆ। ਹੁਣ ਇਹ ਤੇ ਜਦੋਂ ਲਾਈਏ ਉੱਥੇ ਏਜੰਸੀਆਂ 'ਚ ਫੇਰ ਹੀ ਪਤਾ ਲੱਗਦਾ ਹੈਗਾ ਕਿ ਚੀਜ਼ 20-20 ਹਜ਼ਾਰ ਦੀ ਉੱਥੇ ਪੈਂਦੀ ਹੈ, ਬੜਾ ਨੁਕਸਾਨ ਹੋ ਜਾਂਦਾ। ਮੈਂ ਤੇ ਇਹੀ ਕਹਿਣਾ ਵੀ ਇਹੋ ਜਿਹੇ ਬੰਦੇ ਫੜੇ ਜਾਣੇ ਚਾਹੀਦੇ ਆ ਤੇ ਜਿਹੜਾ ਨੁਕਸਾਨ ਹੁੰਦਾ ਉਹਦਾ ਇਹਨਾਂ ਨੂੰ ਹਰਜਾਨਾ ਪਵੇ ਤਾਂ ਕਿ ਅਗਾਂਹ ਤੋਂ ਡਰਾਈਵਰੀ ਧਿਆਨ ਨਾਲ ਕਰਨ, ਕਿਸੇ ਦਾ ਨੁਕਸਾਨ ਨਾ ਕਰਨ।
ਮੈਸੇਜ ਆਇਆ ਕੰਟਰੋਲ ਤੋਂ ਵੀ ਇੱਕ ਗੱਡੀ ਨੰਬਰ ਹੀ ਆ PB 06 AG 0247, ਇਹ ਨਾ ਲੜਕਿਆਂ ਦੇ ਸਕੂਲ ਦੇ ਸਾਹਮਣੇ ਖੜ੍ਹੀ ਸੀ ਤੇ ਇਹਨੂੰ ਕੋਈ ਨਾਮਾਲੂਮ ਵਹੀਕਲ ਜਿਹੜਾ ਵਾ ਉਹ ਟੱਕਰ ਮਾਰ ਗਿਆ ਤੇ ਇਹਦੇ ਖੱਬੇ ਪਾਸੇ ਤੇ ਪਿਛਲੀ ਬੈਕ ਸਾਈਡ ਦਾ ਕਾਫੀ ਨੁਕਸਾਨ ਹੋਇਆ। ਤੇ ਆਪਾਂ ਸੀਸੀਟੀਵੀ ਫੁਟੇਜ ਜਿਹੜੀ ਚੈੱਕ ਕਰਕੇ ਅੱਗੇ ਸਕਦੇ ਵੀ ਉਹਨੂੰ ਨਾਮਾਲੂਮ ਵਹੀਕਲ ਨੂੰ ਟਰੇਸ ਕਰਕੇ ਉਹਦੇ ਚਾਲਕ ਦੇ ਖਿਲਾਫ ਬਣਦੀ ਜੋ ਕਾਨੂੰਨੀ ਕਾਰਵਾਈ ਉਹ ਅਮਲ 'ਚ ਲਿਆ ਰਹੇ।